ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਗੰਡਵਾ ਮੇਟਾ ਫਗਵਾੜੇ ਦੀ ਸੰਗਤ ਵੱਲੋਂ ਕਾਂਸ਼ੀ ਬਨਾਰਸ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਇਸ ਖੁਸ਼ੀ ਦੇ ਮੌਕੇ ਸੰਗਤਾਂ ਵੱਲੋਂ ਕੇਕ ਕੱਟਿਆ ਗਿਆ ਅਤੇ ਇਸ ਯਾਤਰਾ ਦੇ ਸੰਬੰਧ ਵਿੱਚ NRI ਸਾਥੀਆਂ ਦਾ ਵੀ ਧੰਨਵਾਦ ਕੀਤਾ ਗਿਆ। ਆਓ ਤੁਹਾਨੂੰ ਪੂਰੀ ਵੀਡੀਓ ਦੇ ਨਾਲ ਜੋੜਦੇ ਹਾਂ, ਦੇਖਦੇ ਰਹੋ ਅਤੇ ਸਾਡੇ ਚੈਨਲ ਨਾਲ ਬਣੇ ਰਹੋ। ਰੋਜ਼ਾਨਾ ਅਪਡੇਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜੈ ਗੁਰਦੇਵ, ਧੰਨ ਗੁਰਦੇਵ।
ਗੁਰਦੇਵ, ਧੰਨ ਗੁਰਦੇਵ, ਧੰਨ ਗੁਰਦੇਵ। ਅੱਜ ਸ਼੍ਰੀ ਗੋਵਰਧਨਪੁਰ ਕਾਂਸ਼ੀ ਵਿਖੇ ਪਿੰਡ ਗੰਡਵਾ ਦੀਆਂ ਸੰਗਤਾਂ ਪੁੱਜੀਆਂ ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਸੰਬੰਧ ਮਨਾਉਣ ਦੇ ਲਈ ਅੱਜ ਇੱਥੇ ਧਰਤੀ ਤੇ ਪੁੱਜੀਆਂ, ਜਿਹੜੇ ਖਾਸ ਕਰਕੇ ਸਾਡੇ NRI ਵੀਰ ਪ੍ਰਦੀਪ ਭਾਜੀ ਔਰ ਉਹਨਾਂ ਦੀ ਫੈਮਿਲੀ ਪੂਰੀ ਝੱਲੀ ਪਰਿਵਾਰ ਵੱਲੋਂ ਇਹ ਜਿਹੜਾ ਇਹ ਉਪਰਾਲਾ ਆ ਹਰ ਸਾਲ ਇਹ ਕੀਤਾ ਜਾਂਦਾ ਹੈ। ਇਸ ਸਾਲ ਵੀ ਉਹਨੇ ਕੀਤਾ ਆ ਵੀ ਜਿਹੜੇ ਪਿੰਡ ਦੇ ਲੋਕਾਂ ਦੇ ਵਾਸਤੇ ਟਿਕਟਾਂ ਕਰਵਾ ਕੇ ਇੱਥੇ ਮੰਨ ਲਓ ਵੀ ਉਹਨਾਂ ਨੂੰ ਯਾਤਰਾ ਕਰਵਾਈ ਹੈ। ਔਰ ਜਿੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਜਿੱਥੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆ, ਉੱਥੇ ਸਾਡੇ ਅੱਜ ਸੰਤ ਸ਼ਹੀਦ ਸੰਤ ਰਾਮਾਨੰਦ ਜੀ ਦਾ ਵੀ ਜਨਮ ਦਿਨ ਆ। ਅਸੀਂ ਉਹਨਾਂ ਨੂੰ ਵੀ ਕੋਟੀ ਕੋਟੀ ਪ੍ਰਣਾਮ ਕਰਦੇ ਆ ਔਰ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਮਹਾਰਾਜ ਦੀਆਂ। ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ। ਦੇਵ, ਧੰਨ ਗੁਰਦੇਵ।
ਕੇਕ ਲੈ ਲਿਓ ਹੋਰ। ਮੈਂ ਨਾ ਮੜਿਆ ਦੱਸਣਾ ਭੁੱਲ ਗਿਆ, ਸੰਤ ਰਾਮਾਨੰਦ ਵੀ ਸੀਗਾ ਜਨਮ ਦਿਨ ਅੱਜ ਹੀ, ਅੱਜ ਹੀ। ਇੱਕ ਨਹੀਂ ਹੁੰਦਾ ਯਾਰ, ਇੱਕ ਨਹੀਂ ਹੁੰਦਾ।
ਕੋਈ ਨਹੀਂ, ਆਪਣੀ।
ਹੋਰ ਲੈ ਲਓ, ਲੈਣਾ ਤਾਂ।